ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਉਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰੀਆਂ। ਅਸੀਂ ਅੱਜ ਉਹਨਾਂ ਕੁਰਬਾਨੀਆਂ ਨੂੰ ਭੁੱਲ ਵੀ ਗਏ ਹਾਂ। ਇੱਕ ਕਹਾਵਤ ਵੀ ਜੁੜਦੀ ਹੈ ਇਸ ਗੱਲ ਦੇ ਨਾਲ ਵੀ ਨਾ ਤੂੰ ਤਿੰਨਾਂ ਵਿੱਚ ਆ, ਨਾ ਤੂੰ 13 ਵਿੱਚ ਆ। ਇਹ ਗੱਲ ਚੱਲੀ ਕਿੱਥੋਂ? ਇਹ ਗੱਲ ਵੀ ਇੱਥੋਂ ਹੀ ਚੱਲੀ ਵੀ ਜਦ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਿੱਲੀ ਕੁਰਬਾਨੀ ਕਰਨ ਵਾਸਤੇ ਗਏ, ਉਹਨਾਂ ਨਾਲ ਤਿੰਨ ਸਿੱਖ ਗਏ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹ ਤਿੰਨੇ ਹੀ ਨਾਲ ਗੁਰੂ ਸਾਹਿਬ ਦੇ ਕੁਰਬਾਨ ਹੋ ਗਏ। ਦੂਸਰੇ ਪਾਸੇ ਜੋ ਯਿਸੂ ਮਸੀਹ ਕੁਰਬਾਨੀ ਕਰਨ ਗਿਆ ਸੀ, ਉਹਦੇ ਨਾਲ 13 ਗਏ ਸੀ ਵੀ ਤੁਹਾਡੇ ਨਾਲ ਮਰਾਂਗੇ ਮਿਟਾਂਗੇ। ਜਦ ਯਿਸੂ ਮਸੀਹ ਨੂੰ ਸੂਲੀ ਉੱਤੇ ਚਾੜ੍ਹਨ ਲੱਗੇ, ਉਹ 13 ਦੇ 13 ਹੀ ਭੱਜ ਗਏ ਸੀ ਉੱਥੋਂ। ਉੱਥੋਂ ਇਹ ਕਹਾਵਤ ਵੀ ਚੱਲੀ ਹੈ, ਨਾ ਤੂੰ ਤਿੰਨਾਂ ਵਿੱਚ ਆ ਤੇ ਨਾ ਤੂੰ 13 ਵਿੱਚ ਆ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ the real Punjab.